ਜੀ। ਇਹ ਵਾਲੇ ਸੂਟ ਆਉਣਗੇ ਜੀ ਪਿਓਰ ਖਾਦੀ ਸਿਲਕ ਦੇ ਉੱਤੇ, ਕਰੇਪ ਦੇ ਉੱਤੇ ਸੂਟ ਬਣੇ ਹੋਏ ਆ। ਇਹਨਾਂ ਦੇ ਬਾਜ਼ੂ ਵਰਕ ਵੀ ਆਏਗਾ, ਬਾਟਮ ਵਰਕ ਵੀ ਆਏਗਾ ਤੇ ਨਾਲ ਇਹਨਾਂ ਦੇ ਘੇਰੇ ਦਾ ਕੰਮ ਵੀ ਆਏਗਾ ਜੀ, ਚਾਕਾਂ ਦਾ ਵੀ ਕੰਮ ਆਏਗਾ। ਤੇ ਇਹ ਵਾਲੇ ਵੀ ਸੂਟ ਪਿਓਰ ਨੈਚੁਰਲ ਕਰੇਪ ਦੇ ਉੱਤੇ ਆਉਣਗੇ, ਹੈਂਡ ਵਰਕ ਤੇ ਨਾਲ ਮਸ਼ੀਨ ਵਰਕ ਦਾ ਕੰਮ ਕੀਤਾ ਹੋਇਆ। ਇਹ ਵਾਲੇ ਪਿਓਰ ਕਰੇਪ ਦੇ ਬਨਾਰਸੀ ਦੇ ਸੂਟ ਆਉਣਗੇ। 500 ਰੁਪਏ ਪਰ ਮੀਟਰ ਹੈ ਜੀ ਸੂਟ ਇਹ। ਤੁਸੀਂ ਇਹ ਸੂਟ ਆਰਡਰ ਕਰ ਸਕਦੇ ਹੋ। ਤੇ ਇਹ ਵਾਲੇ ਸੂਟ ਦੇ ਵਿੱਚ ਆਪਾਂ ਬਹੁਤ ਜ਼ਿਆਦਾ ਕਲਰ ਐਡ ਕੀਤੇ ਹੋਏ ਆ, ਕੋਈ ਵੀ ਕਲਰ ਤੁਸੀਂ ਇਹ ਸਿਲੈਕਟ ਕਰ ਸਕਦੇ ਹੋ। ਇਹ ਵਾਲਾ ਟੈਬੀ ਸਿਲਕ ਦੇ ਉੱਪਰ ਸੂਟ ਬਣਿਆ ਹੋਇਆ ਜੀ, ਹੈਂਡ ਵਰਕ ਦਾ ਸੂਟ ਬਣਿਆ ਹੋਇਆ, ਬਾਜ਼ੂ ਵਰਕ, ਬਾਟਮ ਵਰਕ ਆਏਗਾ, ਨਾਲ ਸ਼ਰਟ, ਨਾਲ ਔਰਗੈਂਜ਼ਾ ਦੁਪੱਟਾ। ਇਹ ਵਾਲੇ ਪਿਓਰ ਨੈਚੁਰਲ ਕਰੇਪ ਦੇ ਉੱਤੇ anarkali suit ਬਣੇ ਹੋਏ ਆ, ਅਨਸਟਿਚ ਆਉਣਗੇ ਜੀ, ਨਾਲ ਦੁਪੱਟੇ ਬਹੁਤ ਜ਼ਿਆਦਾ ਫੈਂਸੀ ਬਣੇ ਹੋਏ ਐਂਡ ਬਹੁਤ ਹੀ ਜ਼ਿਆਦਾ ਘੱਟ ਪ੍ਰਾਈਸ ਦੇ ਵਿੱਚ ਨੇ, ਕਿਉਂਕਿ ਇੰਨੇ ਹੈਵੀ anarkali suit ਦਾ ਪ੍ਰਾਈਸ ਬਹੁਤ ਜ਼ਿਆਦਾ ਹੁੰਦਾ। ਇਹਨਾਂ ਨੂੰ ਲੈਸ ਪ੍ਰਾਈਸ ਦੇ ਵਿੱਚ ਆਪਾਂ ਲੈ ਕੇ ਆਏ ਆ। ਇਹ ਵਾਲੇ ਜਾਰਜਟ ਦੇ ਸੂਟ ਆਉਣਗੇ ਜੀ, ਫਰਾਕ ਸੂਟ ਆਉਣਗੇ, ਨਾਲ ਪਲਾਜ਼ੋ ਦੇ ਉੱਤੇ ਵੀ ਵਰਕ ਆਏਗਾ ਤੇ ਨਾਲ ਦੁਪੱਟਾ ਆਏਗਾ ਜੀ। ਪਿਓਰ ਨੈਚੁਰਲ ਕਰੇਪ ਦੇ ਉੱਤੇ ਹੈਂਡ ਵਰਕ ਦਾ ਸੂਟ ਹੈ। ਕੋਈ ਵੀ ਸੂਟ ਆਰਡਰ ਕਰਨੀ, ਮੇਰਾ WhatsApp number ਦਿੱਤਾ ਹੋਇਆ, ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਤੇ। Thank you so much.